ਉਹ ਤੈਨੂੰ ਪਿਆਰੇ ਖੜੇ ਪਾਣੀ ਚ ਉਹਨੂੰ ਚਲਾ ਕੇ ਚੱਲ ਜੂਗਾ।
ਮੇਰਾ ਚੱਲ ਜਾਂਦਾ ਖੜੇ ਪਾਣੀ ਚ। ਮੇਰਾ ਚੱਲ ਚੱਲ ਜਾਂਦਾ, ਹੱਥ ਜਾਂਦਾ।
ਐਂ ਦੱਸ, ਲੈਂਟਰ ਕੱਲ ਨੂੰ ਬਣਾਂਗੇ ਪਰਸੋਂ ਨੂੰ?
ਯਾਰ ਸਰੀਆ ਬੰਨ ਰਹੇ ਆ ਹੁਣ, ਇਹ ਨਹੀਂ ਪਤਾ ਕੱਲ ਨੂੰ ਦਸ ਵਜੇ ਤੱਕ ਸਰੀਆ ਬੰਨਿਆ ਜਾਊਗਾ।
ਫਿਰ ਤਾਂ ਪਰਸੋਂ ਨੂੰ ਹੀ ਪਊਗਾ।
ਪਰਸੋਂ ਨੂੰ ਮੰਨ ਕੇ ਚੱਲ।
ਮੈਂ ਫਿਰ ਕੱਲ ਨੂੰ ਜਦੋਂ ਸਰੀਆ ਬੰਨਿਆ ਮਾੜਾ ਦੱਸ ਨਹੀਂ, ਕੱਲ ਨੂੰ ਸ਼ਾਮ ਨੂੰ ਪੈਪ ਪਾ ਦਾਂਗੇ ਫਿਰ ਆਪਾਂ ਨਾ।
ਬਸ ਠੀਕ ਆ।
ਪੈਪ ਡੀ ਪਲਾਸਟਿਕ ਦਾ ਮੰਗਾ ਲਈ।
ਹੈਂ?
ਜਾਣਾ ਤਾਂ ਨਹੀਂ ਮੈਂ, ਨਾਭੀ ਕੰਮ ਕਰਨਾ ਕਿਤੇ।
ਕਰ ਲਈ ਤੂੰ ਦੋ ਘੰਟੇ ਦਾ ਕੰਮ ਆ, ਉਹ ਤਾਂ ਘੰਟੇ ਦਾ ਪਾ ਦਾਂਗੇ।
ਆ ਮੈਂ ਪੈਪ ਦੂਆ ਮੰਗਾ ਲਈ ਦੇਖ ਕੇ।
ਕੋਈ ਨੀ।
ਸੰਗਤ ਨੇ ਪਾਉਣਾ ਹੋਊਗਾ ਲੈਂਟਰ, ਸਾਨੂੰ ਪਤਾ ਸੀ ਪਾ ਕੇ ਦੀ ਇੱਕ ਸਾਨੂੰ।
ਦੂਜੇ ਨੇ ਇਹਨਾਂ ਦੇ ਹੱਥ।
ਕਰੇ ਵੀ ਇੰਨੇ, ਚੱਲ ਫੇਰ ਤਾਂ ਚੱਲ ਜੂਗਾ, ਫੇਰ ਚੱਲ ਜੂ, ਫੇਰ ਤਾਂ ਚੱਲ ਜੂ ਜੇ ਤਾਂ।